ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਇਆ ਜੀ ਨਵੀਂ ਕਹਾਣੀ ਲੈ ਕੇ। ਇੱਕ ਸਮੁੰਦਰ ਦੀ ਕਹਾਣੀ ਆ। ਸਮੁੰਦਰੀ ਜਹਾਜ਼ ਇੱਕ ਸਮੁੰਦਰ ਦੇ ਵਿੱਚ ਜਾ ਰਿਹਾ ਹੁੰਦਾ ਤੇ ਉਹ ਹਾਦਸਾਗ੍ਰਸਤ ਹੋ ਜਾਂਦਾ। ਬੜਾ ਭਿਆਨਕ ਹਾਦਸਾ ਜਿਹੜਾ ਉਸ ਜਹਾਜ਼ ਦੇ ਨਾਲ ਹੋ ਜਾਂਦਾ ਤੇ ਜਿੰਨੇ ਵੀ ਲੋਕ ਉਸ ਜਹਾਜ਼ ਦੇ ਵਿੱਚ ਸਵਾਰ ਸੀਗੇ, ਉਹ ਸਾਰੇ ਪਾਣੀ ਦੇ ਵਿੱਚ ਡੁੱਬਣ ਲੱਗ ਜਾਂਦੇ ਆ ਤੇ ਆਖਿਰਕਾਰ ਜਿੰਨੀਆਂ ਵੀ ਉਸ ਜਹਾਜ਼ ਦੇ ਵਿੱਚ ਸਵਾਰੀਆਂ ਸੀ, ਸਾਰੀਆਂ ਡੁੱਬ ਜਾਂਦੀਆਂ, ਇੱਕ ਵਿਅਕਤੀ ਨੂੰ ਛੱਡ ਕੇ। ਸਿਰਫ ਇੱਕ ਵਿਅਕਤੀ ਦੀ ਜਾਨ ਬਚ ਜਾਂਦੀ ਆ। ਉਸ ਵਿਅਕਤੀ ਨੂੰ ਤੈਰਨਾ ਆਉਂਦਾ ਸੀ ਤੇ ਉਹ ਆਪਣੀ ਜਾਨ ਬਚਾਉਂਦਾ ਤੈਰਦਾ ਤੈਰਦਾ ਇੱਕ ਸੁੰਨਸਾਨ ਟਾਪੂ ਦੇ ਉੱਤੇ ਪਹੁੰਚ ਜਾਂਦਾ। ਉਸ ਟਾਪੂ ਤੇ ਜਦੋਂ ਉਹ ਪਹੁੰਚਦਾ, ਦੇਖਦਾ ਕਿ ਸਾਰੇ ਪਾਸੇ ਰੇਤ ਹੀ ਰੇਤ ਆ, ਸਿਰਫ ਕੁਝ ਕੁ ਦਰਖਤ ਨੇ ਜਿਹੜੇ ਨਾਰੀਅਲ ਦੇ ਤੇ ਸਮੁੰਦਰ ਦੀਆਂ ਮੱਛੀਆਂ ਉਹਦੇ ਆਲੇ ਦੁਆਲੇ ਨੇ। ਉਹ ਉੱਥੇ ਸਬਰ ਨਾਲ ਬੈਠਦਾ ਕਿ ਸ਼ਾਇਦ ਇੰਨਾ ਵੱਡਾ ਹਾਦਸਾ ਹੋਇਆ ਵੀ ਕੋਈ ਲੱਭਣ ਲਈ ਮੈਨੂੰ ਜ਼ਰੂਰ ਇੱਥੇ ਆਊਗਾ। ਸ਼ਾਮ ਤੱਕ ਤਾਂ ਕੋਈ ਨਹੀਂ ਆਉਂਦਾ ਜੀ। ਅਗਲਾ ਦਿਨ ਚੜ੍ਹ ਜਾਂਦਾ। ਅਗਲੇ ਦਿਨ ਉਹਨੂੰ ਉਮੀਦ ਸੀ ਕਿ ਅੱਜ ਕੋਈ ਲੈਣ ਆ ਜਾਊਗਾ, ਕੋਈ ਵੀ ਨਹੀਂ ਆਉਂਦਾ। 2 ਦਿਨ ਬੀਤੇ, 3 ਦਿਨ ਬੀਤੇ, 5 ਦਿਨ ਬੀਤੇ ਤੇ ਕਾਫੀ ਸਮਾਂ ਬੀਤ ਗਿਆ, ਕੋਈ ਵੀ ਲੈਣ ਨਹੀਂ ਆਇਆ। ਤੇ ਉਹ ਬੰਦਾ ਉੱਥੇ ਹੀ ਉਹ ਕੋਕੋਨਟ ਜਿਹੜੇ ਦਰਖਤ ਸੀਗੇ, ਉਹ ਉਹਦਾ ਪਾਣੀ ਪੀ ਕੇ, ਉਹਨਾਂ ਨੂੰ ਖਾ ਕੇ ਗੁਜ਼ਾਰਾ ਕਰ ਰਿਹਾ ਸੀ, ਮੱਛੀਆਂ ਨੂੰ ਪਕਾ ਕੇ ਗੁਜ਼ਾਰਾ ਕਰਨ ਲੱਗ ਗਿਆ। ਰੇਤ ਦੇ ਉੱਤੇ ਹੀ ਉਹ ਸੋ ਜਾਂਦਾ ਸੀ। ਜਦੋਂ ਕਾਫੀ ਦਿਨ ਕੋਈ ਉਹਨੂੰ ਲੈਣ ਨਾ ਆਇਆ, ਉਹਦੀ ਮਦਦ ਕਰਨ ਦੇ ਲਈ ਨਾ ਆਇਆ, ਤਾਂ ਉਹਨੇ ਇਹ ਮਨ ਬਣਾ ਲਿਆ ਵੀ ਹੁਣ ਸ਼ਾਇਦ ਮੈਨੂੰ ਇੱਥੇ ਹੀ ਆਪਣੀ ਜ਼ਿੰਦਗੀ ਆ ਜਿਹੜੀ ਸਾਰੀ ਕੱਢਣੀ ਪੈ ਸਕਦੀ ਆ। ਉਹ ਆਪਣਾ ਘਰ ਬਣਾਉਣਾ ਸ਼ੁਰੂ ਕਰ ਦਿੰਦਾ, ਉੱਥੇ ਇੱਕ ਝੌਂਪੜੀ ਬਣਾਉਣੀ ਸ਼ੁਰੂ ਕਰ ਦਿੰਦਾ। ਉਹ ਆਲੇ ਦੁਆਲੇ ਲੱਕੜਾਂ ਇਕੱਠੀਆਂ ਕਰਦਾ ਵਾ ਤੇ ਕੁਝ ਦਿਨ ਲਾ ਕੇ ਬੜੀ ਮਿਹਨਤ ਦੇ ਨਾਲ ਆਪਣਾ ਘਰ ਆ ਜਿਹੜਾ ਉਹ ਇੱਕ ਝੌਂਪੜੀ ਵਰਗਾ ਬਣਾ ਲੈਂਦਾ, ਉੱਥੇ ਉਹ ਰਹਿਣ ਲੱਗ ਜਾਂਦਾ। ਹੁਣ ਆਦਤ ਪਾ ਲਈ ਉਹਨੇ ਉੱਥੇ ਰਹਿਣ ਦੀ। ਚਲੋ ਜੀ, ਉਹ ਜਦੋਂ ਕੁਝ ਦਿਨ ਐਦਾਂ ਆਪਣਾ ਸਮਾਂ ਬਿਤਾਉਂਦਾ ਵਾ ਤਾਂ ਇੱਕ ਦਿਨ ਕੀ ਹੁੰਦਾ, ਉਹ ਆਪਣੀ ਝੌਂਪੜੀ ਤੋਂ ਥੋੜ੍ਹਾ ਜਿਹਾ ਦੂਰ ਕੋਈ ਖਾਣ ਪੀਣ ਦਾ ਸਮਾਨ ਇਕੱਠਾ ਕਰਨ ਚਲਿਆ ਜਾਂਦਾ ਜਾਂ ਕਹਿ ਲਓ ਵੀ ਟਹਿਲਣ ਲਈ ਚਲਿਆ ਜਾਂਦਾ। ਤੇ ਜਦੋਂ ਉਹ ਸ਼ਾਮ ਨੂੰ ਵਾਪਸ ਆਉਂਦਾ ਉਸ ਜਗ੍ਹਾ ਦੇ ਉੱਤੇ ਤਾਂ ਦੇਖਦਾ ਵਾ ਉਹਦਾ ਘਰ ਆ ਜਿਹੜਾ ਉਹ ਜਲ ਰਿਹਾ ਹੁੰਦਾ ਵਾ, ਅੱਗ ਲੱਗ ਜਾਂਦੀ ਆ ਉਹਦੇ ਘਰ ਨੂੰ। ਉਹ ਆਪਣੇ ਉਸ ਅੱਗ ਲੱਗੇ ਘਰ ਨੂੰ ਦੇਖ ਕੇ ਇੰਨਾ ਦੁਖੀ ਹੁੰਦਾ, ਇੰਨਾ ਪਰੇਸ਼ਾਨ ਹੁੰਦਾ, ਉਹ ਕੁਝ ਨਹੀਂ ਕਰਦਾ, ਰੱਬ ਵੱਲ ਦੇਖਦਾ, ਉੱਪਰ ਮੂੰਹ ਕਰਕੇ ਰੱਬ ਨੂੰ ਪੂਰੇ ਤਾਨੇ ਦੇਣ ਲੱਗ ਜਾਂਦਾ ਕਿ ਰੱਬਾ, ਇੱਕ ਤਾਂ ਤੂੰ ਮੈਨੂੰ ਇਸ ਟਾਪੂ ਦੇ ਉੱਤੇ ਇੰਨੇ ਦਿਨ ਦੇ ਲਈ ਫਸਾਤਾ, ਕੋਈ ਮਦਦ ਕਰਨ ਦੇ ਲਈ ਨਹੀਂ ਭੇਜਿਆ, ਤੇ ਇੱਕ ਹੁਣ ਮੈਂ ਜਦੋਂ ਆਦਤ ਪਾ ਲਈ ਇੱਥੇ ਰਹਿਣ ਦੀ, ਇੱਕ ਘਰ ਬਣਾਇਆ ਸੀ, ਉਹ ਵੀ ਤੂੰ ਨਹੀਂ ਰਹਿਣ ਦਿੱਤਾ, ਉਹ ਵੀ ਸਾੜਤਾ, ਅੱਗ ਲਾਤੀ ਉਹਨੂੰ। ਚਲੋ ਜੀ, ਫੇਰ ਉਹ ਕੌੜਾ ਘੁੱਟ ਭਰ ਲੈਂਦਾ, ਰੇਤ ਦੇ ਉੱਤੇ ਹੀ ਉਸ ਰਾਤ ਨੂੰ ਸੋ ਜਾਂਦਾ ਵਾ ਤੇ ਸਵੇਰੇ ਜਦੋਂ ਉੱਠਦਾ, ਦੇਖਦਾ ਵਾ ਇੱਕ ਜਹਾਜ਼ ਸਮੁੰਦਰ ਦੇ ਵਿੱਚੋਂ ਉਹਦੇ ਵੱਲ ਆ ਰਿਹਾ ਹੁੰਦਾ ਵਾ। ਉਹ ਦੇਖ ਕੇ ਬੜਾ ਖੁਸ਼ ਹੁੰਦਾ ਕਿ ਇੱਕ ਜਹਾਜ਼ ਉਹਦੇ ਵੱਲ ਆਈ ਜਾਂਦਾ ਤੇ ਉਹਨਾਂ ਨੂੰ ਹੱਥ ਮਾਰਨੇ ਸ਼ੁਰੂ ਕਰ ਦਿੰਦਾ। ਉਹ ਜਹਾਜ਼ ਉਹਦੇ ਕੋਲ ਆ ਕੇ ਹੀ ਰੁਕਦਾ ਵਾ ਤੇ ਉਹ ਜਦੋਂ ਕੈਪਟਨ ਉਸ ਜਹਾਜ਼ ਦੇ ਵਿੱਚੋਂ ਉਤਰਦਾ, ਉਹਨੂੰ ਕਹਿੰਦਾ ਵੀ ਅਸੀਂ ਤੈਨੂੰ ਬਚਾਉਣ ਦੇ ਲਈ ਆਏ ਹਾਂ, ਆ ਜਾ ਚੱਲੀਏ ਪੁਰਾਣੇ ਜੀਵਨ ਦੇ ਵਿੱਚ ਵਾਪਸ।
ਉਹ ਬੜੀ ਖੁਸ਼ੀ-ਖੁਸ਼ੀ ਜਹਾਜ਼ ਦੇ ਵਿੱਚ ਬਹਿੰਦਾ ਵਾ ਤੇ ਉਹਨੂੰ ਇੰਨਾ ਚਾਅ ਚੜ੍ਹਦਾ ਕਿ ਅੱਜ ਉਹ ਪਰਿਵਾਰ ਨੂੰ ਮਿਲੂਗਾ ਤੇ ਆਪਣੀ ਪੁਰਾਣੀ ਜ਼ਿੰਦਗੀ ਦੇ ਵਿੱਚ ਵਾਪਸ ਚਲਿਆ ਜਾਊਗਾ। ਜਦੋਂ ਉਹ ਜਹਾਜ਼ ਦੇ ਵਿੱਚ ਬਹਿ ਜਾਂਦਾ ਵਾ, ਉਹਦੇ ਮਨ ਦੇ ਵਿੱਚ ਇੱਕ ਸਵਾਲ ਆਉਂਦਾ ਕਿ ਇੰਨੇ ਦਿਨ ਦਾ ਕੋਈ ਆਇਆ ਨਹੀਂ ਮੈਨੂੰ ਬਚਾਉਣ ਦੇ ਲਈ, ਇੱਕਦਮ ਇਹ ਜਹਾਜ਼ ਤੇ ਕੈਪਟਨ ਮੈਨੂੰ ਲੈਣ ਲਈ ਕਿਵੇਂ ਆ ਗਏ? ਉਹ ਕੈਪਟਨ ਨੂੰ ਪੁੱਛਦਾ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਇਸ ਟਾਪੂ ਦੇ ਉੱਤੇ ਹਾਂ? ਕੈਪਟਨ ਕਹਿੰਦਾ, ਜੀ ਤੁਸੀਂ ਤਾਂ ਰਾਤ ਨੂੰ ਇੱਕ ਫਾਇਰ ਸਿਗਨਲ ਸਾਨੂੰ ਭੇਜਿਆ ਸੀ, ਉਸ ਫਾਇਰ ਸਿਗਨਲ ਤੋਂ ਸਾਨੂੰ ਪਤਾ ਲੱਗਿਆ ਕਿ ਤੁਸੀਂ ਮੁਸੀਬਤ ਦੇ ਵਿੱਚੋਂ ਇੱਥੇ ਹੋ। ਉਹ ਕਹਿੰਦਾ, ਜੀ ਮੈਂ ਤਾਂ ਕੋਈ ਫਾਇਰ ਸਿਗਨਲ ਭੇਜਿਆ ਹੀ ਨਹੀਂ। ਕਹਿੰਦਾ, ਰਾਤ ਨੂੰ ਭੇਜਿਆ ਜੀ ਤੁਸੀਂ। ਉਹਨੂੰ ਫੇਰ ਯਾਦ ਆਉਂਦਾ ਕਿ ਜਿਹੜੀ ਮੇਰੀ ਝੌਂਪੜੀ ਸੜ ਰਹੀ ਸੀ, ਜਿਹੜੀ ਉਹਨੂੰ ਅੱਗ ਲੱਗੀ ਸੀ, ਉਹਨੂੰ ਇਹ ਫਾਇਰ ਸਿਗਨਲ ਸਮਝ ਰਹੇ ਆ ਤੇ ਉਹਨੂੰ ਪਰਮਾਤਮਾ ਦਾ ਪਲਾਨ ਵੀ ਸਮਝ ਆ ਜਾਂਦਾ। ਇੰਨਾ ਪਛਤਾਉਂਦਾ ਕਿ ਮੈਂ ਰੱਬ ਨੂੰ ਇੰਨੇ ਤਾਅਨੇ ਦਿੱਤੇ, ਉਹਨੇ ਤਾਂ ਮੈਨੂੰ ਬਚਾਉਣ ਦੇ ਲਈ, ਮੈਨੂੰ ਜ਼ਿੰਦਗੀ ਵਾਪਸ ਕਰਨ ਦੇ ਲਈ ਇਹ ਸਾਰਾ ਕੁਝ ਕੀਤਾ। ਸੋ ਦੋਸਤੋ, ਉਹ ਤਾਂ ਆਪਣੇ ਘਰੇ ਸਹੀ ਸਲਾਮਤ ਪਹੁੰਚ ਜਾਂਦਾ ਵਾ ਤੇ ਆਪਾਂ ਨੂੰ ਸਿੱਖਿਆ ਬੜੀ ਵਧੀਆ ਦੇ ਕੇ ਗਿਆ। ਕੀ ਸਿੱਖਿਆ? ਜਿਹੜੀਆਂ ਆਪਾਂ ਅਕਸਰ ਗੱਲਾਂ ਕਰਦੇ ਹਾਂ ਕਿ ਪਰਮਾਤਮਾ ਕਦੇ ਵੀ ਤੁਹਾਡੇ ਨਾਲ ਗਲਤ ਨਹੀਂ ਕਰਦਾ। ਕਈ ਵਾਰੀ ਨਾ ਆਪਾਂ ਨੂੰ ਲੱਗਦਾ ਕਿ ਪਰਮਾਤਮਾ ਨੇ ਸਾਡੇ ਨਾਲ ਬੜੀ ਮਾੜੀ ਕੀਤੀ, ਬਹੁਤ ਸਾਡੇ ਨਾਲ ਬੁਰਾ ਕੀਤਾ, ਪਰ ਉਹ ਮਾੜੀ ਕਰਨ ਦੇ ਵਿੱਚ ਤੁਹਾਡੇ ਲਈ ਬਹੁਤ ਕੁਝ ਚੰਗਾ ਉਹ ਪਰਮਾਤਮਾ ਨੇ ਹੀ ਸੋਚਿਆ ਹੁੰਦਾ, ਜਿਹੜਾ ਸਾਨੂੰ ਦੇਰ ਨਾਲ ਸਮਝ ਆਉਂਦਾ, ਕਾਫੀ ਦੇਰ ਬਾਅਦ ਸਮਝ ਆਉਂਦਾ ਵਾ। ਤੇ ਇੱਕ ਗੱਲ ਇੱਥੋਂ ਕਲੀਅਰ ਆ ਜੀ ਕਿ ਪਰਮਾਤਮਾ ਜੋ ਵੀ ਕਰਦਾ ਹਮੇਸ਼ਾ ਤੁਹਾਡੇ ਚੰਗੇ ਲਈ ਕਰਦਾ। ਕਦੇ ਵੀ ਉਹਨੂੰ ਤਾਨਾ ਨਾ ਦਿਓ, ਸ਼ਿਕਵਾ ਨਾ ਕਰਿਓ, ਉਹਦੇ ਨਾਲ ਕਦੇ ਵੀ ਨਾਰਾਜ਼ ਨਾ ਹੋਇਓ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਜਲਦੀ ਹਾਜ਼ਰ ਹੋਊਂਗਾ ਜੀ।